ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਿਊਡਲ ਬਣਾਵਾਂਗੇ। ਆ ਨਿਊਡਲ ਹੈਗਾ ਵੇਖੀ ਸੇਵੀਆਂ, ਤੇ ਆਪਾਂ ਵੇਖੇ ਨਾ ਵੀ ਇਹਨੂੰ ਨਾ ਕੜਾਹੀ 'ਚ ਪਾਵਾਂਗੇ ਤੇ ਤੋੜਾਂਗੇ। ਵੱਡੀਆਂ ਥੋੜੀਆਂ ਜਿਹੀਆਂ, ਕੜਾਹੀ 'ਚ ਪੈਣੀਆਂ ਨਹੀਂ ਇਹ। ਪਹਿਲਾਂ ਪਾ ਕੇ ਦੇਖਦੇ ਆਂ, ਪਰ ਵੱਡੀਆਂ ਤੋੜਨੀਆਂ ਪੈਣਗੀਆਂ ਥੋੜੀਆਂ ਜਿਹੀਆਂ। ਹੁਣ ਆਪਾਂ ਪਾਣੀ ਪਾ ਦਿਆਂਗੇ ਵਿੱਚ। ਹੁਣ ਆਪਣੀ ਅੱਗ ਬਲ ਪਈ ਤੇ ਚੁੱਲ੍ਹੇ ਤੇ ਧਰਾਂਗੇ ਕੜਾਹੀ। ਇੱਕ ਵਾਰ ਉੱਤੋਂ ਢੱਕ ਦਿਆਂਗੇ ਆਪਾਂ। ਜਦੋਂ ਰੇਜੇ ਪੈ ਗਈਆਂ ਉਦੋਂ ਆਪਾਂ ਉੱਤੋਂ ਲਾਹ ਦਿਆਂਗੇ। ਹੁਣ ਆਪਣੇ ਸੇਵੀਆਂ ਰੇਜੇ ਪੈ ਗਈਆਂ। ਚੰਗੀ ਤਰ੍ਹਾਂ ਜਦੋਂ ਉਬਲ ਗਿਆ ਫਿਰ ਆਪਾਂ ਲਾਵਾਂਗੇ, ਚੰਗੀ ਤਰ੍ਹਾਂ ਰਿੱਝ ਗਿਆ। ਲਓ, ਆਪਣਾ ਨਿਊਡਲ ਬਣ ਗਏ ਤੇ ਆਪਾਂ ਹੁਣ ਲਾਵਾਂਗੇ ਇਹਨੂੰ। ਚੰਗੀ ਤਰ੍ਹਾਂ ਆਪਾਂ ਉਬਾਲ ਲਏ। ਹੁਣ ਆਪਾਂ ਪਲੇਟ 'ਚ ਕੱਢ ਦਿਆਂਗੇ, ਛਾਣ ਕੇ ਕੱਢ ਦਿਆਂਗੇ ਆਪਾਂ। ਪਾਣੀ ਚੰਗੀ ਤਰ੍ਹਾਂ ਨਿਚੋੜ ਦਿਆਂਗੇ। ਆਪਾਂ ਕੜਾਹੀ ਵਿਹਲੀ ਕਰਕੇ ਫਿਰ ਸਾਫ਼ ਕਰ ਲਿਆਵਾਂਗੇ, ਫਿਰ ਆਪਾਂ ਇਹਦੇ ਵਿੱਚ ਤੜਕਾ ਲਾਵਾਂਗੇ। ਲਓ, ਆਪਾਂ ਤੜਕੇ ਵਾਸਤੇ ਸ਼ਿਮਲਾ ਮਿਰਚ, ਗੰਢਾ, ਟਮਾਟਰ ਤੇ ਆਪਾਂ ਕਾਜੂ ਵੀ ਪਾਵਾਂਗੇ ਵਿੱਚ। ਤੇ ਆਪਾਂ ਹੁਣ ਤੜਕਾ ਲਾਵਾਂਗੇ। ਕੜਾਹੀ ਸਾਫ਼ ਕਰ ਲਈ। ਹੁਣ ਆਪਾਂ ਤੇਲ ਪਾਵਾਂਗੇ। ਜਦੋਂ ਤੇਲ ਗਰਮ ਹੋ ਗਿਆ ਫਿਰ ਆਪਾਂ ਗੰਢਾ ਟਮਾਟਰ ਪਾਵਾਂਗੇ। ਜਦੋਂ ਤੇਲ ਗਰਮ ਹੋ ਗਿਆ ਆਪਾਂ ਜੀਰਾ ਪਾਵਾਂਗੇ ਆਪਾਂ।
ਹੁਣ ਗੰਢਾ ਪਾਵਾਂ। ਹੁਣ ਸ਼ਿਮਲਾ ਮਿਰਚ ਪਾਵਾਂਗੇ। ਲਓ, ਹੁਣ ਸ਼ਿਮਲਾ ਮਿਰਚ ਤੇ ਗੰਢਾ ਭੁੱਜ ਗਏ ਤੇ ਆਪਾਂ ਟਮਾਟਰ ਪਾਵਾਂਗੇ। ਆਪਾਂ ਕਾਜੂ ਵੀ ਵਿੱਚ ਪਾ ਦਿੰਨੇ ਆ, ਫਰਾਈ ਹੋ ਜਾਣਗੇ ਵਿੱਚੇ, ਭੁੱਜ ਜਾਣਗੇ। ਲਓ, ਹੁਣ ਸਾਰਾ ਕੁਝ ਭੁੱਜ ਗਿਆ, ਗੰਢਾ, ਟਮਾਟਰ, ਹਰੀ ਮਿਰਚ, ਸ਼ਿਮਲਾ ਮਿਰਚ ਤੇ ਕਾਜੂ। ਤੇ ਆਪਾਂ ਹੁਣ ਲੂਣ ਮਿਰਚ ਪਾਵਾਂਗੇ, ਜਿੰਨਾ ਕੁ ਲੋੜ ਆ ਉਨਾ ਕੁ ਪਾਵਾਂਗੇ। ਲੂਣ ਪਾਤਾ, ਮਿਰਚ ਪਾਉਣੇ ਹੁਣ। ਮਾੜਾ ਜਿਹਾ ਗਰਮ ਮਸਾਲਾ ਪਾਵਾਂਗੇ। ਹੁਣ ਆਪਾਂ ਨਿਊਡਲ ਪਾ ਦਿਆਂਗੇ ਵਿੱਚ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਿਆਂਗੇ, ਬਾਕੀ ਦਾ ਸਮਾਨ ਆਪਾਂ ਫਿਰ ਪਾਵਾਂਗੇ।
ਲਓ, ਆਪਾਂ ਚੰਗੀ ਤਰ੍ਹਾਂ ਸਾਰਾ ਕੁਛ ਮਿਕਸ ਕਰ ਲਿਆ ਤੇ ਹੁਣ ਆਪਾਂ ਸੋਇਆ ਸੌਸ ਪਾਵਾਂਗੇ। ਹੁਣ ਟਮਾਟਰ ਸੌਸ ਪਾਵਾਂਗੇ। ਹੁਣ ਆਪਾਂ ਲਾਵਾਂਗੇ। ਹੁਣ ਆਪਾਂ ਕੱਚ ਦੇ ਡੋਂਗੇ 'ਚ ਪਾ ਲਾਂਗੇ। ਵਧੀਆ ਬਣ ਗਿਆ ਨਿਊਡਲ। ਕਾਜੂ ਪਾ ਕੇ ਬਹੁਤ ਵਧੀਆ ਬਣਿਆ ਹੈਗਾ। ਉਹ ਕਿੰਨਾ ਵਧੀਆ ਬਣਿਆ ਆਪਣਾ ਨਿਊਡਲ, ਬਹੁਤ ਵਧੀਆ ਬਣਿਆ, ਬੜਾ ਵਧੀਆ ਬਣਿਆ ਗਾ। ਸ਼ਿਮਲਾ ਮਿਰਚ ਪਾ ਕੇ, ਟਮਾਟਰ ਗੰਢਾ ਪਾ ਕੇ, ਕਾਜੂ ਪਾ ਕੇ ਬਹੁਤ ਵਧੀਆ ਬਣਿਆ ਨਿਊਡਲ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।